ਮਹਿਜ਼ ਸੋਲਾਂ ਸਾਲਾਂ ਦਾ ਨੌਜਵਾਨ ashwin batra, ਜਿਸ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਜੇਕਰ ਮਨ ਵਿੱਚ ਧਾਰ ਲਿਆ ਜਾਵੇ ਤਾਂ ਇਨਸਾਨ ਕੁਝ ਵੀ ਹਾਸਿਲ ਕਰ ਸਕਦਾ ਹੈ। ashwin batra ਦਸਵੀਂ ਜਮਾਤ ਦਾ ਹੋਣਹਾਰ ਵਿਦਿਆਰਥੀ ਹੈ ਤੇ ਪੜ੍ਹਾਈ ਦੇ ਨਾਲ-ਨਾਲ ਕਰਾਟੇ ਦੀ ਖੇਡ ਵਿੱਚ ਵੀ ਅਵਲ ਹੈ। ashwin batra ਨੇ ਬੰਗਲਾਦੇਸ਼ ਵਿੱਚ ਹੋਈਆਂ ਇੰਟਰਨੈਸ਼ਨਲ ਬੀਜੀ ਕਰਾਟੇ ਚੈਂਪੀਅਨਸ਼ਿਪ ਦੋ ਹਜ਼ਾਰ ਤੇਈ ਦੇ ਵਿੱਚ ਕਾਂਸੇ ਦਾ ਤਗਮਾ ਜਿੱਤਿਆ ਹੈ। ਇਸ ਚੈਂਪੀਅਨਸ਼ਿਪ ਦੇ ਵਿੱਚ ਦਸ ਦੇਸ਼ਾਂ ਦੀਆਂ ਟੀਮਾਂ ਨੇ ਹਿੱਸਾ ਲਿਆ ਸੀ। ਅਸ਼ਵਿਨ ਦੀ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਪਰਿਵਾਰ ਨੇ ਫੁੱਲਾਂ ਦੇ ਹਾਰ ਪਾ ਕੇ ਸ੍ਰੀ ਮੁਕਤਸਰ ਸਾਹਿਬ ਪਹੁੰਚਣ ਤੇ ਢੋਲ ਧਮਾਕੇ ਦੇ ਨਾਲ ਅਸ਼ਵਿਨ ਦਾ ਸਵਾਗਤ ਕੀਤਾ। ਅਸ਼ਵਿਨ ਨੇ ਆਪਣੀ ਖੇਡ ਦੇ ਰਾਹੀਂ ਪਰਿਵਾਰ ਦਾ ਹੀ ਨਹੀਂ ਸ੍ਰੀ ਮੁਕਤਸਰ ਸਾਹਿਬ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ। ਅਸ਼ਵਿਨ ਨੇ ਆਪਣੀ ਕਾਮਯਾਬੀ ਦਾ ਸਿਹਰਾ ਆਪਣੇ ਮਾਤਾ-ਪਿਤਾ ਤੇ ਕੋਚ ਦੇ ਸਿਰ ਬੰਨਿਆ ਤੇ ਸਭ ਦਾ ਧੰਨਵਾਦ ਕਰਦੇ ਹੋਏ ਖੁਸ਼ੀ ਜ਼ਾਹਰ ਕੀਤੀ। ਆਓ ਜਾਣਦੇ ਹਾਂ ਅਸ਼ਵਿਨ ਦੀ ਕਾਮਯਾਬੀ ਦੀ ਕਹਾਣੀ ਉਸੇ ਦੀ ਜ਼ੁਬਾਨੀ।
ਮੈਂ ਜੀ ashwin batra Gojiro karate federation Bangladesh ਵਿਖੇ ਮੈਚ ਹੋਏ ਸੀ, ਜਿਹੜੇ ਇੰਟਰਨੈਸ਼ਨਲ ਮੈਚ ਸੀ, ਉੱਥੇ ਮੇਰਾ ਬ੍ਰੌਂਜ਼ ਮੈਡਲ ਆਇਆ। ਉੱਥੇ ਛੇ ਟੀਮਾਂ ਆਈਆਂ ਸੀ, ਛੇ ਮਤਲਬ ਕੰਟਰੀਜ਼ ਸੀ, ਭੂਟਾਨ, ਨੇਪਾਲ, ਜ਼ਿੰਬਾਬਵੇ ਅਤੇ ਬੰਗਲਾਦੇਸ਼ ਅਤੇ ਇੰਡੀਆ ਅਤੇ ਸ਼੍ਰੀਲੰਕਾ। ਅਤੇ ਉੱਥੇ ਮਤਲਬ ਦਸ ਬੰਦੇ ਸੀ ਮੇਰੀ ਕੈਟਾਗਰੀ ਦੇ ਅਤੇ ਮੈਂ ਸੈਮੀਫਾਈਨਲ 'ਚ ਬ੍ਰੌਂਜ਼ ਮੈਡਲ ਦੀ ਪ੍ਰਾਪਤ ਕੀਤੀ ਹੈ।
ਅਹ ਇਹ ਜਿਹੜਾ ਬ੍ਰੌਂਜ਼ ਮੈਡਲ ਤੁਹਾਨੂੰ ਮਿਲਿਆ ਹੈ, ਕਿੰਨਾ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਔਰ ਫੈਮਿਲੀ ਦੇ ਵਿੱਚ ਆ ਕੇ ਕਿੰਨਾ ਮਾਣ?
ਇਹ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ, ਫੈਮਿਲੀ ਵਾਲੇ ਸਾਰੇ ਬਹੁਤ ਖੁਸ਼ ਹੈ, ਬਹੁਤ ਮਤਲਬ ਕਿ ਮਾਣ ਹੈ ਸਾਰਿਆਂ ਨੂੰ ਮੇਰੇ 'ਤੇ।
ਔਰ ਸਟੱਡੀ
ਕਿੰਨੀ ਕੁ ਜਿਹੜੀ ਮਿਹਨਤ ਕਰਨੀ ਪਈ ਜਿਹੜੀ ਇਸ ਮੁਕਾਮ ਹਾਸਲ ਕਰਨ ਲਈ?
ਇਹ ਮੁਕਾਮ ਹਾਸਲ ਕਰਨ ਵਾਸਤੇ ਤਿੰਨ ਸਾਲ ਦੀ ਮਿਹਨਤ ਲੱਗਦੀ ਹੈ ਅਤੇ ਬਹੁਤ ਮਤਲਬ ਕਿ ਸਟ
ਸਟੱਡੀ ਔਰ ਗੇਮ ਨੂੰ ਕਿਵੇਂ ਬੈਲੈਂਸ ਕਰਦੇ ਹੋ ਤੁਸੀਂ?
ਸਟੱਡੀ ਔਰ ਗੇਮ ਨੂੰ ਬੈਲੈਂਸ ਕਰਨਾ ਪੈਂਦਾ, ਮਤਲਬ ਕਿ ਸਕੂਲ ਦੇ ਬਾਅਦ ਹੀ ਤੁਰੰਤ ਹੀ ਮੇਰੇ ਕੋਚ ਸਰ ਮੈਨੂੰ ਪ੍ਰੈਕਟਿਸ ਕਰਾਉਂਦੇ ਆ ਡੇਢ ਦੋ ਘੰਟੇ ਦੀ, ਤਾਂ ਕਰਕੇ ਮਤਲਬ ਬੈਲੈਂਸ ਹੋ ਜਾਂਦਾ ਫਿਰ।
ਅਸ਼ਵਿਨ ਦੀ ਇਸ ਕਾਮਯਾਬੀ ਤੇ ਮਾਤਾ-ਪਿਤਾ ਬੇਹੱਦ ਖੁਸ਼ ਨੇ ਤੇ ਮਾਣ ਮਹਿਸੂਸ ਕਰ ਰਹੇ ਨੇ। ਪੁੱਤ ਨੂੰ ਕਾਮਯਾਬ ਹੁੰਦੇ ਵੇਖ ਅਸ਼ਵਿਨ ਦੇ ਪਿਤਾ ਭਾਵੁਕ ਵੀ ਹੋ ਗਏ। ਉਹਨਾਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਜਾਣ ਲਈ ਪ੍ਰੇਰਿਆ।
ਬਹੁਤ ਫਖਰ ਮਹਿਸੂਸ ਹੋ ਰਿਹਾ, ਬੱਚਾ ਅੱਜ ਜਿੱਤ ਕੇ ਆਇਆ ਹੈ। ਮੰਮਾ ਪਾਪਾ ਦਾ, ਬੜੇ ਮੰਮਾ ਦਾ, ਬੜੇ ਪਾਪਾ ਦਾ ਨਾਮ ਰੋਸ਼ਨ ਕੀਤਾ ਅੱਜ। ਪਰਮਾਤਮਾ ਨੇ ਲੰਬੀ ਉਮਰ।
ਕਿਹੜੀ ਕਲਾਸ 'ਚ ਪੜ੍ਹਦਾ ਬੇਟਾ?
ਟੈਂਥ।
ਤੁਹਾਡਾ ਸਪੋਰਟ ਕਿੰਨਾ ਕੁ ਰਿਹਾ ਅਸ਼ਵਿਨ ਨੂੰ?
ਪੂਰਾ ਸਪੋਰਟਸ ਸਪੋਰਟ ਹੈ ਇਹਨੂੰ, ਹਰ ਟਾਈਮ ਇਹਦੇ ਨਾਲ ਰਹਾਂਗੇ, ਜੋ ਕਹੇਗਾ ਉਹ ਕਰਵਾਵਾਂਗੇ ਇਹਨੂੰ।
ਸਕੂਲ ਅਹ ਸਕੂਲ ਟਾਈਮ ਦੇ ਵਿੱਚ ਇਹ ਕਿੰਨਾ ਕੁ ਪ੍ਰੈਕਟਿਸ ਨੂੰ ਟਾਈਮ ਦਿੰਦਾ?
ਪੂਰਾ ਟਾਈਮ ਆਪਣੀ ਸਟੱਡੀ ਨੂੰ ਵੀ ਪੂਰਾ ਟਾਈਮ ਦਿੰਦਾ, ਆਪਣੇ ਖੇਲਣ 'ਚ ਵੀ ਪੂਰਾ ਆਪਣਾ ਟਾਈਮ, ਜੋ ਇਹਨੇ ਮਨ 'ਚ ਆ ਗਿਆ ਉਹ ਇਹਨੇ ਕਰਨਾ ਹੀ ਕਰਨਾ। ਬਾਕੀ ਇਹ ਪਰਮਾਤਮਾ ਅੱਛਾ ਕਰੇ।
ਉੱਥੇ ਹੀ ਅਸ਼ਵਿਨ ਦੇ ਕੋਚ ਨੇ ਦੱਸਿਆ ਕਿ ਅਸ਼ਵਿਨ ਹਰ ਰੋਜ਼ ਦੋ ਘੰਟੇ ਕਰਾਟੇ ਦੀ ਪ੍ਰੈਕਟਿਸ ਕਰਦਾ ਸੀ। ਕਰੀਬ ਤਿੰਨ ਸਾਲ ਦੀ ਮਿਹਨਤ ਤੋਂ ਬਾਅਦ ਉਸਨੇ ਇਹ ਮੁਕਾਮ ਹਾਸਲ ਕੀਤਾ ਹੈ। ਅਸ਼ਵਿਨ ਦਾ ਭਾਰ ਬਹੁਤ ਜ਼ਿਆਦਾ ਸੀ, ਜੋ ਕਿ ਇਸ ਗੇਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਵੱਡੀ ਚੁਣੌਤੀ ਸੀ। ਲੇਕਿਨ ਅਸ਼ਵਿਨ ਨੇ ਆਪਣਾ ਭਾਰ ਘਟਾਉਣ ਦੇ ਲਈ ਸਖਤ ਮਿਹਨਤ ਕੀਤੀ ਤੇ ਅੱਜ ਉਸ ਮੁਕਾਮ ਤੇ ਹੈ ਜਿੱਥੇ ਹਰ ਕੋਈ ਉਸ ਦੀ ਤਾਰੀਫ ਕਰ ਰਿਹਾ ਹੈ।
ਸਰ, ਮਿਹਨਤ ਬਹੁਤ ਲੱਗਦੀ ਹੈ ਜੀ ਸਪੋਰਟਸ ਦੇ ਵਿੱਚ, ਪਸੀਨਾ ਵਹਾਉਣਾ ਪੈਂਦਾ। ਜਿਹੜੇ ਬੱਚੇ ਦੇ ਕੋਚ ਮਿਹਨਤ ਕਰਦੇ ਆ ਰਲ ਕੇ, ਨਾਲ ਫੈਮਿਲੀ, ਨਾਲ ਸਕੂਲ ਦਾ ਸਹਿਯੋਗ ਹੁੰਦਾ, ਸਾਰਿਆਂ ਦੇ ਕੰਬਾਈਨ ਕੰਬੀਨੇਸ਼ਨ ਦੇ ਨਾਲ ਜਿਹੜਾ ਬੱਚਾ ਮਿਹਨਤ ਕਰਦਾ, ਫਿਰ ਉਹ ਮੈਂ ਇਸ ਮੁਕਾਮ 'ਤੇ ਪਹੁੰਚਦਾ ਅਤੇ ਮੈਡਲ ਹਾਸਲ ਕਰਦਾ।